4 ਮਹੀਨੇ ਪਹਿਲਾਂ ਇੱਕ ਕੇਸ ਆਇਆ, ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ। ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੀ ਦੀ ਉਮਰ ਆ ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਆ ਤੇ ਇੱਕੋ ਘਰੇ ਰਹਿੰਦੇ ਆ, ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਪਿਛਲੇ ਦਿਨੀ ਭਾਈ amritpal singh mehron ਵੱਲੋਂ press conference ਕੀਤੀ ਗਈ। ਭਾਈ amritpal singh mehron ਨੇ ਵੱਡੇ ਖੁਲਾਸੇ ਕੀਤੇ। ਬਹੁਤ ਸਾਰੇ ਮਾਮਲੇ ਦੋਸਤੋ ਸਾਹਮਣੇ ਆਏ ਨੇ ਜਿੱਥੇ ਭੈਣ ਭਰਾ ਵੱਲੋਂ ਵੀ ਆਪਸ ਵਿੱਚ ਸਰੀਰਕ ਸੰਬੰਧ ਬਣਾਏ ਗਏ ਨੇ ਤੇ ਉੱਥੇ ਹੀ ਭਾਈ amritpal singh mehron ਵੱਲੋਂ ਪੰਜਾਬ ਦੇ ਜੋ ਵੈਦ ਗਲਤ ਐਡਾਂ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਗਲਤ ਰਾਹਾਂ ਤੇ ਤੋਰ ਰਹੇ ਨੇ, ਉਸ ਬਾਰੇ ਵੀ ਭਾਈ amritpal singh mehron ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਅਤੇ ਇਹਨਾਂ ਵੈਦਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਅਤੇ ਗਲਤ ਐਡਾਂ ਦੀਆਂ ਪ੍ਰਮੋਸ਼ਨਾਂ ਕਰਨ ਵਾਲੀ ਮਾਡਲ ਨੂੰ ਵੀ ਭਾਈ amritpal singh mehron ਵੱਲੋਂ ਸਬਕ ਸਿਖਾਇਆ ਗਿਆ ਹੈ। ਕੀ ਹੈ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
4 ਮਹੀਨੇ ਪਹਿਲਾਂ ਇੱਕ ਕੇਸ ਆਇਆ, ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ। ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੀ ਦੀ ਉਮਰ ਆ ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਆ ਤੇ ਇੱਕੋ ਘਰੇ ਰਹਿੰਦੇ ਆ, ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ। ਫੇਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ, ਮੀਆਂ ਬੀਬੀ ਸੀ। ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ ਵੀ ਸਿੰਘ ਵੀ ਨਾ ਹੋਣ। ਮੈਂ ਕਿਹਾ ਠੀਕ ਆ, ਆਪਾਂ ਇੱਕ ਕਮਰੇ 'ਚ ਬੈਠੇ ਆ ਤੇ ਉੱਥੇ ਉਹ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ ਪਰ ਗੱਲ ਅੱਗੇ ਨਾ ਕੀਤੀ ਜਾਵੇ, ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ। ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ, ਘਰੇ ਦੋ ਹੀ ਬੱਚੇ ਆ, ਇੱਕ ਲੜਕਾ ਇੱਕ ਲੜਕੀ, ਦੋਵੇਂ 18 ਸਾਲ ਤੋਂ ਛੋਟੇ ਆ ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ, ਸਕੇ ਭੈਣ ਭਰਾ, ਸਕੇ ਇੱਕ ਕੁੱਖੋਂ ਜੰਮੇ ਹੋਏ। ਚਲੋ ਜੋ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ, ਪਰ ਥੋੜ੍ਹਾ ਥੋੜ੍ਹਾ ਗੱਲਬਾਤ ਨੂੰ ਜ਼ਰੂਰ ਰੱਖਾਂਗੇ। ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ, ਮੁੰਡੇ ਨੂੰ ਅਲੱਗ ਸਮਝਾਇਆ, ਕੁੜੀ ਨੂੰ ਅਲੱਗ ਸਮਝਾਇਆ। ਕੁਛ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰੀਆਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ, ਉਹ ਬੱਚੇ ਆ। ਪਰ ਮੁੰਡੇ ਨੂੰ ਥੋੜ੍ਹਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ, ਉਹਦੇ ਮਾਂ ਪਿਓ ਨੂੰ ਵਿੱਚ ਬਿਠਾ ਕੇ ਉਹਦੇ ਛਿੱਤਰ ਮਾਰੇ ਵੀ ਜ਼ਰੂਰੀ ਆ। ਜਦੋਂ ਅਸੀਂ ਉਹਨੂੰ ਕੁੱਟ ਕੇ ਬਾਹਰ ਆਏ ਤੇ ਸਿੰਘ ਨੇ ਜਿੱਦਾਂ ਨੌਜਵਾਨ ਕਰਦੇ ਹੁੰਦੇ ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ, ਪਤੰਦਰਾ ਹਜੇ ਤਾਂ ਤੇਰੀ ਉਮਰ ਹੀ ਕੀ ਆ, ਕੀ ਇਹੋ ਜਿਹਾ ਖਾਨਾ? ਤੇ ਸ਼ਰਮ ਦੀ ਗੱਲ ਆ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ, ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਆ ਤੇ ਕੁਝ ਸਾਲਾਂ ਤੋਂ ਸਾਨੂੰ ਸੁਣਨ ਚ ਆ ਰਿਹਾ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ, ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ, ਉਹ ਹੈਗਾ ਕਾਮ ਦਾ। ਇਸ ਨੂੰ ਅਸੀਂ ਸ਼ਰਮ 'ਚ ਨਹੀਂ ਆਊਗੀ, ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ। ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ। ਉਸ ਕਾਮ ਦੇ ਦਰਿਆ ਦੇ ਜਿਹੜੇ ਵਹਿਣ 'ਚ ਵਹਿ ਰਹੇ ਬੱਚੇ ਆ, ਹੋ ਸਕਦਾ ਆਪਾਂ ਇੱਥੇ ਬੈਠੇ ਆ, ਆਪਣੇ 20 ਬੱਚੇ ਹੋਣ ਤੇ ਆਪਾਂ ਨੂੰ ਉਸ ਗੱਲ ਦਾ ਪਤਾ ਨਾ ਹੋਵੇ। ਤੇ ਜਦੋਂ ਉਸ ਬੱਚੇ ਨੂੰ ਪੁੱਛਿਆ, 16 ਸਾਲ ਦੇ ਨੂੰ, 15.5 ਸਾਲ ਉਹਦੀ ਉਮਰ ਸੀ, ਤੇ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਹੈ। ਗੱਲ ਆਉਂਦੀ ਹੈ ਇਹਨਾਂ ਦੀ ਗੱਲਬਾਤ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ, ਅਮਨਦੀਪ ਲੁਥਰਾ, ਉਹਦੀ Deepika luthra ਦੀ, ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਹਾਂ। ਇਹ ਇਹਨਾਂ ਦੀ ਕਲੈਬ ਕੀਤੀ ਹੋਈ ਹੈ। ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ Deepika luthra. ਇਹਦੀ ਥੋੜੀ ਜਿਹੀ ਸਟੋਰੀ ਹੁਣ ਸੁਣਾਉਂਦੇ ਤੁਹਾਨੂੰ। ਹਾਂ, ਕੁਛ ਕੁ ਸਮਾਂ ਪਹਿਲਾਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਫਿਜ਼ੀਕਲ ਰਿਲੇਸ਼ਨ 'ਚ ਨੇ, ਤੇ ਮੁੰਡੇ ਨੇ ਜਦੋਂ ਆਹ ਗੱਲਬਾਤ ਕੀਤੀ, ਅਸੀਂ ਇਹਨਾਂ ਵੈਦਾਂ ਵੂਦਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦਾ ਕਿੱਥੋਂ ਕੰਮ ਚੱਲਦਾ, ਕੀ ਆ ਇਹ, ਲੀਗਲ ਆ, ਅਨਲੀਗਲ ਆ, ਕਾਨੂੰਨੀ ਆ, ਨਹੀਂ ਗੈਰ ਕਾਨੂੰਨੀ ਆ, ਜਾਂ ਇਹਨਾਂ ਨੂੰ ਕਮਾਈ ਕਿੰਨੀ ਆ, ਜਾਂ ਕਿਉਂ ਕਰ ਰਹੇ ਆ। ਕਰਦੇ ਕਰਦੇ ਸਾਨੂੰ ਪ੍ਰਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋਅ ਹੋ ਗਈਆਂ ਤੇ ਪ੍ਰਮੋਸ਼ਨਾਂ ਕਰ ਰਹੀ ਸੀਗੀ ਬੀਬੀ Deepika luthra Amritsar ਤੋਂ। ਇਹਨੇ ਤਿੰਨਾਂ ਚਾਰਾਂ ਵੈਦਾਂ ਦੀ ਪ੍ਰਮੋਸ਼ਨ ਕੀਤੀ ਸੀ ਤੇ ਪ੍ਰਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਹਾਂ, ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾਂ ਬੁਲਾ ਲਿਆ ਸੀ ਅੰਮ੍ਰਿਤਸਰ ਸਾਹਿਬ। ਜਦੋਂ ਇਹਨਾਂ ਦੀ ਗੱਡੀ ਆਈ, ਕੈਮਰਾਮੈਨ, ਡਰਾਈਵਰ ਤੇ Deepika luthra ਖੁਦ ਵਿੱਚ ਸੀ, ਤੇ ਮੈਂ ਦੂਰੋਂ ਉਹਨਾਂ ਨੂੰ ਫਤਿਹ ਬੁਲਾਤੀ ਵੀ ਆ ਜਾਓ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਆ, ਜੋ ਸਾਡੇ ਕੋਲ ਔਨ ਰਿਕਾਰਡ ਆ ਉਹਨਾਂ ਨੂੰ ਵੀ ਪਤਾ ਵੀ। ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ, ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ, ਕੁਛ ਨਹੀਂ ਕੀਤਾ, ਬਹਾਇਆ, ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ, ਗਲ 'ਚੋਂ ਹਜ਼ੂਰੀਆ ਲਾਹ ਕੇ ਉਹਦਾ ਸਿਰ ਢਕਾਇਆ ਵੀ ਤੂੰ ਸਾਡੀ ਭੈਣ ਆ, ਬੈਠ, ਗਲਤ ਰਸਤੇ ਪੈ ਚੱਲੀ ਆ। ਭੈਣੇ, ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ, ਤੁਹਾਨੂੰ ਆਹ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ? ਕਹਿੰਦੀ ਪੈਸਾ। ਮੈਂ ਕਿਹਾ ਪੈਸੇ ਤੱਕ ਮਤਲਬ ਆ? ਉਹਨੇ ਸਿਰ ਮਾਰਤਾ, ਹਾਂਜੀ। ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ, ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ, ਚਾਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ।
ਤੇ ਡਰਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ, ਸਾਡੇ ਨਾਲ ਸਹਿਮਤ ਹੋਈ, ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਨੈੱਟ ਤੇ, ਰੋਪੀ ਵੀ ਨਹੀਂ ਵੀਡੀਓ ਪਾ ਦਿੰਨੀ ਆ ਮੈਂ ਨੈੱਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੇਰੇ ਤੋਂ ਭੁੱਲ ਚੁੱਕ ਹੋ ਗਈ, ਮੈਨੂੰ ਮਾਫ ਕੀਤਾ ਜਾਵੇ, ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ। ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ, ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ, ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਰੂਮਾਂ ਦੀਆਂ। ਉੱਥੋਂ ਜਾ ਕੇ ਮੈਂ ਕਿਹਾ ਤੂੰ ਜਦੋਂ ਭੈਣ ਹੀ ਕਹਤਾ ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ। ਉਹਨੂੰ ਅਸੀਂ ਇੱਕ ਲੈਟਰ ਦਿੱਤਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹ ਲੈਟਰ ਸੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀ ਲੁਥਰਾ ਜੀ, ਮੈਂ amritpal singh mehron ਆਪ ਜੀ ਨੂੰ ਸਤਿਕਾਰ ਸਹਿਤ ਬੇਨਤੀ ਭੇਜ ਰਿਹਾ ਵਾਂ। ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੀਆਂ ਕਾਫੀ ਇਤਰਾਜ਼ਯੋਗ ਵੀਡੀਓ ਦੇਖ ਰਹੇ ਹਾਂ, ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ, ਜੋ ਕਾਫੀ ਇਤਰਾਜ਼ਯੋਗ ਨੇ। ਅਸੀਂ ਪੰਜਾਬ ਦੇ ਵਾਸੀ ਹਾਂ, nihang singh ਹਾਂ ਤੇ ਸਾਡਾ ਪੰਜਾਬ ਦੇ ਵਿੱਚ ਵੱਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ, ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮ ਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵੱਧਦੇ ਜਾ ਰਹੇ ਆ। ਅਸੀਂ ਉਹਨਾਂ ਨੂੰ ਥੋੜ੍ਹੀ ਦੱਸ ਸਕਦੇ ਸਾਡੇ ਕੋਲ ਕਿੱਦਾਂ ਦਾ ਕੇਸ ਆਇਆ। ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ, ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ, ਦੂਹਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ। ਤੁਸੀਂ ਵੀ ਪੰਜਾਬ ਦੇ ਵਾਸੀ ਹੋ, ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਇੱਜ਼ਤਦਾਰ ਕੰਮ ਕਰਨ ਤੇ ਕਮਾਈ ਕਰਨ।
ਮਹਿਰੋਂ ਸਾਹਿਬ, ਕੀ ਮੁੱਦਾ ਹੈਗਾ ਤੁਹਾਡਾ ਅੱਜ ਦਾ ਤੇ ਕੀ ਸਰਕਾਰ ਨੂੰ ਤੁਸੀਂ ਕਹਿਣਾ?
ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈਟ ਤੇ, ਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ ਉਹ ਬਹੁਤ ਹੀ ਗੈਰ ਕਾਨੂੰਨੀ ਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ 1.5-2 ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਧਾਰਾ ਲੱਗੂਗੀ। ਮੇਰੇ 'ਤੇ 3 ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ, 188 ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ।
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ?
ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਉਹ ਕਾਫੀ ਮੁੱਦੇ ਨੇ ਇਹ ਹੈਗੇ 7-8 ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਮੈਂ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ, ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਇਸ ਤਰ੍ਹਾਂ ਦੇ ਨਾਲ ਜਿਹੜਾ ਆਨਲਾਈਨ ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗੀ ਇਹਨਾਂ ਚੀਜ਼ਾਂ ਦੀ।
ਹਾਂਜੀ।
ਤੇ
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ 22-23 ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ, ਜੇ ਆ ਰਹੀ ਪੰਜਾਬ ਦੀ ਧਰਤੀ ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਚਲੋ ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ, ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ ਤੇ 24 ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ SSP ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ 24 ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ 15 ਸਾਲ ਆ ਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ 25 ਸਾਲ ਆ, ਉਹ ਆਪਦੀ 15 ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ 25 ਸਾਲ ਆ, ਉਹ 7 ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ। ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿੰਨਾ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਐਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ DXX ਨੂੰ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਹ ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ, ਤੇ 3 ਸਾਲ ਹੋ ਗਏ ਕੁੱਟੇ ਨੂੰ, ਸਾਡੇ ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀ। ਉਹਦੇ ਤੇ ਵੀ ਦੁਬਾਰਾ ਕੰਪਲੇਂਟ SSP ਦਫ਼ਤਰ ਘੱਟੋ ਘੱਟ 10 ਪੰਚਾਇਤਾਂ ਭੇਜਾਂਗੇ, ਮਾਨਸਾ ਜ਼ਿਲ੍ਹਾ ਦੇ 10 ਸਰਪੰਚ ਹੋਣਗੇ ਤੇ ਉਹਨਾਂ ਨਾਲ 5-5 ਮੈਂਬਰ 50 ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ 60-70 ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਤੇ ਬਣਦੀ ਕਾਰਵਾਈ ਕੀਤੀ ਹੈ। ਵਿਦ ਪ੍ਰੂਫ ਦੇਵਾਂਗੇ, ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਇਆ ਜੀ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ
ਮਹੀਨੇ ਬਾਅਦ ਫਿਰ ਤੁਸੀਂ ਕੀ?
ਨੌਜਵਾਨ ਬੈਠਣਗੇ, nihang singh ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੇ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ।
ਠੀਕ ਹੈ।
ਆਜ਼ਾਦ ਹੋਇਆ ਤੇ ਸਾਡੇ ਪੁਰਖਿਆਂ ਨੇ, ਸਿੱਖਾਂ ਨੇ ਬਚਨ ਕੀਤੇ ਸੀ ਇਸ ਇੱਥੋਂ ਦੇ ਰਾਜ ਭਾਗ ਸਾਂਭਣ ਵਾਲਿਆਂ ਨਾਲ ਵੀ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ, ਸਿੱਖ ਜਾਣ ਤੇ ਜਾਣ ਕਿੱਥੇ? ਉਹ ਕਹਿੰਦੇ ਸੀ ਸਿੱਖ ਪਾਵਰਫੁੱਲ ਆ, ਤੁਸੀਂ ਕਿਰਪਾਨ ਨਾਲ ਰਾਜ ਲੈ ਸਕਦੇ ਆ। ਤੇ ਉਹ ਕਹਿੰਦੇ ਜਦੋਂ ਤੁਹਾਨੂੰ ਲੋੜ ਲੱਗੀ ਜਾਂ ਤੁਸੀਂ ਗੁਲਾਮੀ ਸਮਝਣ ਲੱਗੇ ਵੀ ਅਸੀਂ ਗੁਲਾਮ ਆ, ਤਾਂ ਤੁਹਾਨੂੰ ਪੂਰਾ ਅਧਿਕਾਰ ਆ, ਤੁਸੀਂ ਕਿਰਪਾਨਾਂ ਦੇ ਮੁੱਠਿਆਂ ਨੂੰ ਹੱਥ ਪਾ ਸਕਦੇ ਆ। ਤੇ ਅਸੀਂ ਯਾਦ ਕਰਾ ਦਈਏ ਵੀ ਉਹ ਬਲੱਡ ਹਜੇ ਹੈ ਤੇ ਸਾਡੇ ਕਿਰਪਾਨਾਂ ਦੇ ਮੁੱਠਿਆਂ ਨੂੰ ਹੱਥ ਨਾ ਹੀ ਪਵੇ ਤਾਂ ਚੰਗਾ, ਤੇ ਇਹ ਨਹੀਂ ਤਾਂ ਸਾਂਭਣੇ ਔਖੇ ਹੋ ਜਾਣਗੇ, ਕਿਉਂਕਿ ਇਹ ਨਿੱਜੀ ਲੜਾਈ ਨਹੀਂ ਹੈ, ਇਹ ਸਾਡੀ ਨਸਲ ਦੀ ਲੜਾਈ ਆ। ਇਹ ਕੁੱਖਾਂ 'ਚ ਪਲ ਰਹੇ ਜਿਹੜੇ ਹਜੇ ਬੱਚਿਆਂ ਨੇ ਜਨਮ ਲੈਣਾ, ਉਹਨਾਂ ਦੇ ਜੰਮਣ ਤੋਂ ਪਹਿਲਾਂ ਦੀ ਲੜਾਈ ਆ, ਤੇ ਜਿਹਨਾਂ ਨੇ 10 ਸਾਲ ਤੋਂ ਉੱਪਰ ਉਮਰਾਂ ਹੋ ਗਈਆਂ ਉਹਨਾਂ ਲਈ ਲੜਾਈ। ਉਹਨਾਂ ਨੂੰ ਹਜੇ ਪਤਾ ਨਹੀਂ ਅਸੀਂ ਕਿਹੜੀ ਦਲਦਲ ਦੀ ਗੱਲ ਕਰ ਰਹੇ ਹਾਂ, ਹਜੇ ਇਹ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਇਹ ਅੱਗ ਹਜੇ ਘਰਾਂ ਤੱਕ ਨਹੀਂ ਗਈ ਗੀ। ਤੇ ਅਸੀਂ CM Sardar Bhagwant Singh Mann ਤੇ punjab police ਸਾਰੀ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਡੀ ਨਿੰਦਿਆ ਨਹੀਂ ਕਰਦੇ ਅਸੀਂ ਇਸ ਕਾਨਫਰੰਸ ਦੇ ਵਿੱਚ। ਇਹ ਮੇਰੀ ਕਾਨਫਰੰਸ ਮੈਂ ਇਸ ਲਈ ਕੀਤੀ ਆ ਵੀ ਬਹੁਤ ਹੀ ਪ੍ਰੇਮ ਤੇ ਪਿਆਰ ਸਦਕਾ ਤੁਸੀਂ ਇਸ ਚੀਜ਼ ਨੂੰ ਸੁਣਿਓ ਤੇ ਇਹਦੇ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਨੀ ਸ਼ੁਰੂ ਕਰ ਦਿਓ। ਨਹੀਂ, ਮੈਂ ਇਸ ਚੀਜ਼ ਦੇ ਵਿੱਚ ਇੱਕ ਮੈਨੂੰ ਖੁਸ਼ੀ ਵੀ ਆ ਵੀ ਹੁਣ ਜਿਹੜੀ ਅਵਸਥਾ ਹੈਗੀ ਆ ਉਹ ਮਰਨ ਅਤੇ ਮਾਰਨ ਤੋਂ ਉੱਤੇ ਦੀ ਲੰਘ ਚੁੱਕੀ ਆ, ਭੈ ਖਤਮ ਹੋ ਚੁੱਕਿਆ। ਤੇ ਨੌਜਵਾਨ ਮਿਲਦੇ ਹੁੰਦੇ ਸੀ ਤੇ ਨੌਜਵਾਨਾਂ ਦੇ ਫੋਨ ਆਉਂਦੇ ਹੁੰਦੇ ਸੀ ਵੀ ਬਾਬਾ ਜੀ ਕੋਈ ਸੇਵਾ ਲਾਓ ਤੇ ਬਾਬਾ ਜੀ ਕੋਈ ਸਾਨੂੰ ਕੰਮ ਦੱਸੋ। ਤੇ ਉਹ ਨੌਜਵਾਨਾਂ ਨੂੰ ਫਿਰ ਉਸ ਮਹੀਨੇ ਤੋਂ ਬਾਅਦ ਅਸੀਂ ਮਿਲਣਾ ਸ਼ੁਰੂ ਕਰਾਂਗੇ ਤੇ ਉਹਨਾਂ ਦੀਆਂ ਮੀਟਿੰਗਾਂ ਸ਼ੁਰੂ ਹੋ ਜਾਣਗੀਆਂ, ਤੇ ਫਿਰ CM ਸਾਹਿਬ ਫਿਰ ਪਿੰਡਾਂ ਦੇ ਵਿੱਚ ਮੋਟਰਸਾਈਕਲ 'ਤੇ ਤੁਰਨੇ ਫਿਰਨੇ ਸ਼ੁਰੂ ਹੋ ਜਾਣਗੇ, ਫਿਰ ਕੰਮ ਵੱਧ ਜਾਣਾ। ਵੀ ਇਸ ਚੀਜ਼ ਨੂੰ ਜੇ ਤੁਸੀਂ ਬੰਨ੍ਹ ਲਾ ਲਓ ਤਾਂ ਵਧੀਆ ਗੱਲ ਆ।
ਭਾਈ ਸਾਹਿਬ, ਸਵਾਲ।
ਤੇ ਦੂਜੀ ਗੱਲ, ਹਾਂਜੀ ਸਵਾਲ ਕਰੋ।
ਕੱਲਾ ਵੈਦਾਂ ਤੇ ਕਹਾਣੀ ਭਾਈ ਸਾਹਿਬ ਮੁੱਕ ਜੇਗੀ? ਪੰਜਾਬ ਦੇ ਵਿੱਚ ਬਹੁਤ ਪੋਰਨ ਸਾਈਟਸ ਨੇ, ਨੈਟ ਤੇ ਅਵੇਲੇਬਲ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ?
ਹੋਰ ਕੰਪਨੀਆਂ ਵੀ ਹੈਗੀਆਂ, ਵਿਆਗਰਾ ਵੀ।
ਬਹੁਤ ਕੰਪਨੀਆਂ ਹੈਗੀਆਂ, ਸਪਾ ਸੈਂਟਰ ਚੱਲਦੇ ਨੇ ਬਾਬਾ ਜੀ, ਲੱਗਦਾ ਨਹੀਂ ਵੈਦ ਪ੍ਰਾਇਮਰੀ ਨੇ?
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ।
ਦੇਖੋ, ਮਸ਼ਹੂਰੀਆਂ ਆਉਂਦੀਆਂ, ਮੰਨ ਲਓ ਆਪਾਂ ਇਹਦੇ ਵਿੱਚ ਵਿਚਾਰ ਕਰਦੇ, ਕੰਡੋਮ ਦੀ ਮਸ਼ਹੂਰੀ ਆਉਂਦੀ ਆ, ਲਹਿਦਾ ਵਿਸ਼ਾ ਵਾ ਤੇ ਤਰੀਕੇ ਨਾਲ ਆਉਂਦੀ ਆ ਤੇ ਉਹ ਆਪਦੇ ਉਸ ਹਿਸਾਬ ਨਾਲ ਹੀ ਆਉਂਦੀ ਆ। ਕਹਿ ਨਹੀਂ ਦਿੰਦੇ ਵਿਆਹ ਤੋਂ ਬਾਅਦ ਸੁਹਾਗ ਰਾਤ ਆ, ਉਹਦਾ ਨਾਂ ਹੀ ਰੱਖਿਆ ਗਿਆ, ਪਤਾ ਤਾਂ ਸਾਰਿਆਂ ਨੂੰ ਹੀ ਆ, ਸਮਝ ਗਏ? ਪਰ ਜੋ ਗੱਲਾਂ ਇਹਦੇ 'ਚ ਵੈਦ ਲਿਖ ਰਹੇ ਆ, ਬੱਚਿਆਂ ਤੱਕ ਪਹੁੰਚਦੀਆਂ ਚੀਜ਼ਾਂ ਕਰ ਦਿੱਤੀਆਂ ਜਾਂਦੀਆਂ, ਸਾਨੂੰ ਉਹਦੇ ਤੇ ਦੁੱਖ ਆ। ਠੇਕੇ ਸ਼ਰਾਬ ਦੇ ਖੁੱਲ੍ਹ ਗਏ, ਇਤਰਾਜ਼ ਕਿਸੇ ਨੂੰ ਨਹੀਂ। ਘਰੇ ਦੇਸੀ ਦਾਰੂ ਨਿਕਲਦੀ ਆ, ਪਰਚਾ ਦਰਜ ਹੋ ਜਾਂਦਾ, ਲਕੋਲ ਹੀ ਆ, ਸਮਝਦੇ ਆ ਨਾ? ਉਹਨਾਂ ਚੀਜ਼ਾਂ ਦੀ ਵੀ ਠੱਲ ਪਾਈ ਜਾਊਗੀ। ਸਪਾ ਸੈਂਟਰਾਂ ਨੂੰ ਵੀ ਤਰੀਕੇ ਨਾਲ ਠੱਲ ਪਾ ਲਾਂਗੇ। ਪਹਿਲਾਂ ਜਿਹੜੇ ਘਰੋਂ ਅੱਗ ਲੱਗੀ ਇਹਨੂੰ ਬੁਝਾਉਣ ਦੀ ਗੱਲ ਕਰਨੀ ਆ।
ਤੁਸੀਂ ਕਹਿੰਦੇ ਹੋ ਪ੍ਰਮੋਸ਼ਨ ਦਾ ਤਰੀਕਾ ਬਦਲ ਲੈਣ ਇਹ।
ਨਹੀਂ, ਲੀਗਲੀ ਤਰੀਕੇ ਨਾਲ ਦੇਖੋ, ਅੱਜ ਤੋਂ
ਇੱਕ ਇੱਕ ਐਡ ਕਰ ਲਿਓ, ਤੁਸੀਂ ਇਹ ਵੈਰੀਫਾਈ ਨਹੀਂ ਕਰਿਆ ਇਹ ਲੀਗਲ ਨੇ ਜਾਂ ਲੀਗਲ ਨੇ, ਕੋਈ ਲੀਗਲ ਓਪੀਨੀਅਨ ਲਿਆ ਤੁਸੀਂ?
ਕਿਸੇ ਵਕੀਲ ਦੀ ਰਹਿ ਲਈ।
ਆਹ ਚੀਜ਼ਾਂ ਗੌਰਮੈਂਟ ਦੱਸੇ, ਪੁਲਿਸ ਦੱਸੇ, ਲੀਗਲ ਆ ਜੋ ਉੱਤੇ ਲਿਖਿਆ, ਸਮਝ ਗਏ ਨਾ? ਦਵਾਈਆਂ ਲੀਗਲ ਨੇ, ਲੀਗਲ ਨੇ। ਜਦੋਂ ਇਹਨਾਂ ਨੂੰ ਇਨਵੈਸਟੀਗੇਸ਼ਨ ਹੋਊਗੀ ਉਹ ਦੱਸਣਗੇ। ਜੇ ਦਵਾਈਆਂ ਲੀਗਲ ਨੇ ਤੇ ਲੀਗਲ ਵੇਚਣ। ਅੱਜ ਤੋਂ ਪਹਿਲਾਂ ਕਿਹੜਾ ਗੁਪਤ ਰੋਗ ਨਹੀਂ ਹੁੰਦੇ ਸੀ? ਕੰਧਾਂ ਤੇ ਲਿਖਿਆ ਪੜ੍ਹਦੇ ਹੀ ਆ, ਗੁਪਤ ਰੋਗ ਦੇ ਮਾਰ, ਗੁਪਤ ਰੋਗ ਦੇ ਰੋਗੀ ਮਿਲਣ ਤੇ ਮਿਲੀ ਜਾਣ। ਸਾਨੂੰ ਪਤਾ ਗੁਪਤ ਰੋਗ ਜਿਹਨੂੰ ਹੈਗਾ ਜਾ ਕੇ ਗੁਪਤ ਡਾਕਟਰ ਨੂੰ ਮਿਲਣਗੇ। ਤੇ ਜੇ ਇਹਨਾਂ ਨੇ ਐਂ ਹੀ ਲਿਖਣਾ ਵੀ ਸੰਦ ਨੂੰ ਰਾੜ ਵਰਗਾ ਕਰ ਲਓ, ਖੀਰੇ ਵਰਗਾ ਕਰ ਲਓ, ਫਿਰ ਗੁਪਤ ਰਹਿ ਕੀ ਗਿਆ?
ਉਹੀ ਗੱਲ ਆ, ਮਤਲਬ ਕਿ ਤੇ ਜਿਹੜਾ ਪ੍ਰਮੋਸ਼ਨ ਦਾ ਇਹ ਵਾਲਾ ਤਰੀਕਾ ਹੈ ਗਲਤ, ਉਹ ਬੰਦ ਹੋਣਾ ਚਾਹੀਦਾ।
ਬਹੁਤ ਨਜਾਇਜ਼ ਨਜਾਇਜ਼। ਪ੍ਰਮੋਸ਼ਨ ਦਾ ਤਰੀਕਾ ਬੰਦ ਹੋਣਾ ਚਾਹੀਦਾ ਤੇ ਜਿਹੜੀ ਇਹਨਾਂ ਨੇ ਲੱਚਰਤਾ ਫੈਲਾਤੀ ਉਸ ਤਹਿਤ ਇਹਨਾਂ ਤੇ ਇੱਕ ਵਾਰੀ ਤਾਂ FIR ਹੋਣੀ ਚਾਹੀਦੀ ਹੈ।
ਉਹੀ ਚੀਜ਼, ਉਹੀ ਚੀਜ਼।
ਹਾਂਜੀ ਹਾਂਜੀ,
ਮਤਲਬ ਕਿ ਦੇਖੋ, ਪ੍ਰਮੋਸ਼ਨ ਤਾਂ ਹੁਣ ਸੋਸ਼ਲ ਮੀਡੀਆ ਨੂੰ ਕਿਸ ਤਰ੍ਹਾਂ ਰੋਕ ਲੋਗੇ? ਉੱਥੇ ਤਰ੍ਹਾਂ ਤਰ੍ਹਾਂ ਦੀ ਪ੍ਰਮੋਸ਼ਨ ਹੈ।
ਸਾਨੂੰ ਕੋਈ ਦੁੱਖ ਨਹੀਂ, ਹੋਈ ਜਾਂਦਾ ਸੀ ਪਹਿਲਾਂ ਵੀ ਹੋਈ ਜਾਂਦਾ। ਤੁਸੀਂ ਤਕਰੀਬਨ ਪਿੰਡਾਂ 'ਚ ਜਾਓ, ਮੋਟਰਾਂ ਉੱਤੇ ਬੋਰਡ ਬਾਰਡ ਲੱਗੇ, ਕੰਧਾਂ ਤੇ ਲਿਖੇ, ਸਾਨੂੰ ਇਤਰਾਜ਼ ਕੋਈ ਨਹੀਂ।
ਹੁਣ ਪੰਜਾਬ ਸਰਕਾਰ ਇਸ ਤੇ ਕਿਸੇ ਤਰੀਕੇ ਨਾਲ ਪਾਬੰਦੀ ਲਾਏ,
ਹਾਂ, ਤੇ ਜਿਨ੍ਹਾਂ ਨੇ ਅਸ਼ਲੀਲਤਾ ਫੈਲਾਤੀ ਆ, ਪ੍ਰੂਫ ਅਸੀਂ ਦੇਵਾਂਗੇ ਤੇ ਉਹਨਾਂ ਤੇ FIR ਹੋਣੀ ਚਾਹੀਦੀ ਆ।
ਉਹਨਾਂ ਤੇ ਕਾਰਵਾਈ ਕਰੇ। ਜੇ ਨਹੀਂ ਹੁੰਦੀ ਤਾਂ ਮਹੀਨੇ ਬਾਅਦ ਤੁਹਾਡੀ
ਭਾਈ ਸਾਹਿਬ, ਇੱਕ ਕੀ
ਨਾ ਫੇਰ ਉਹਦੀ ਗੱਲਬਾਤ ਰਹਿ ਗਈ, ਸਵਾਲ ਕਰ ਲਿਓ। ਜੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਸੰਨ 47 ਵਾਲੀਆਂ ਕੀਤੀਆਂ ਗੱਲਾਂ ਨੂੰ ਯਾਦ ਕਰਾਂਗੇ। ਤੇ ਫਿਰ ਜਿਹੜੇ ਨੌਜਵਾਨ ਕਹਿੰਦੇ ਸੀ ਬਾਬਾ ਜੀ ਸੇਵਾ ਬਖਸ਼ੋ, ਫਿਰ ਨੌਜਵਾਨਾਂ ਨੂੰ ਕਹਿਣੇ ਚਾਹੁੰਦੇ ਤਿਆਰ ਰਹੋ ਵੀ ਅਗਲਾ ਮਹੀਨਾ ਆਪਣਾ ਗੱਲਾਂ ਪੰਜਾਬ 'ਚ ਫਿਰ ਉਹ ਹੋਣਗੀਆਂ ਜਿਹੜੀਆਂ ਕਰੂਗਾ ਖਾਲਸਾ ਪੰਥ ਮੀਆਂ।
ਤੇ ਉਸ ਨੂੰ ਮੁਹਿੰਮ ਨੂੰ ਤੁਸੀਂ ਕੀ ਨਾਂ ਦਵੋਗੇ ਜਿਹੜੀ
ਕਿਹੜੀ ਨੂੰ
ਬਾਬਾ ਜੀ, ਪਿੰਡਾਂ 'ਚ ਮੋਟਰਸਾਈਕਲ ਘੁੰਮਣਗੇ, ਇਹ ਕੀ ਚੰਗੀ ਗੱਲ ਹੈ?
ਤੁਸੀਂ ਸ਼ੁਰੂ ਕਰਨੀ ਆ? ਮੁੰਡਿਆਂ ਨੂੰ ਤੁਸੀਂ ਇਕੱਠਾ ਕਰਨਾ।
ਕੱਟਣਗੇ, ਫਿਰ ਅਸੀਂ ਮਹਾਰਾਜ ਕਾਰਵਾਈ ਕਰਾਂਗੇ ਵੈਦਾਂ ਤੇ, ਜੇ ਲੱਚਰਤਾ ਫੈਲਾਉਣੋਂ ਨਹੀਂ ਹਟਣਗੇ। ਹੁਣ ਬੀਬੀ ਆ ਤੇ ਬੀਬੀ ਨੇ ਸਾਨੂੰ ਚੈਲੰਜ ਕਰਤਾ ਵੀ ਰੋਕ ਕੇ ਦਿਖਾਓ।
ਕਾਨੂੰਨ ਹੱਥ 'ਚ ਲਓਗੇ?
ਇੱਕ ਮਹੀਨਾ ਕਾਨੂੰਨ ਨੂੰ ਤਾਂ ਦੇਵਾਂਗੇ ਨਾ। ਜੇ ਮੰਨ ਲਓ ਕਿਸੇ ਬੱਚੀ ਦਾ ਰੇਪ ਹੋ ਗਿਆ 14 ਸਾਲ ਦੀ ਦਾ, ਆਪਾਂ ਪਹਿਲਾਂ ਥਾਣੇ ਕੰਪਲੇਂਟ ਕੀਤੀ ਆ। ਇੱਕ ਅਣਖੀ ਬੰਦੇ ਦੀ ਗੱਲ ਦੱਸਦਾ ਤੁਹਾਨੂੰ, ਇੱਕ ਅਣਖੀ ਬੰਦੇ ਦੀ ਬੱਚੀ ਦਾ ਰੇਪ ਹੋ ਗਿਆ, ਪੜ੍ਹਿਆ ਲਿਖਿਆ ਵੀ ਆ, ਉਹਨੇ ਕਾਨੂੰਨ ਦਾ ਸਹਾਰਾ ਲੈਣਾ ਹੀ ਲੈਣਾ।
ਉਹ ਮਹੀਨਾ ਡੇਢ ਮਹੀਨਾ ਗੇੜੇ ਮਾਰ ਮਾਰ ਥੱਕ ਗਿਆ SHO ਦੇ ਤੇ SSP ਦਫ਼ਤਰ ਦੇ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਮਹਾਰਾਜ ਜੇ ਉਹਦੇ ਕੋਲ ਹਥਿਆਰ ਆ ਤੇ ਉਹ ਠੋਕੂਗਾ ਉਹਨੂੰ।
ਅੱਛਾ, ਦੂਜੀ ਗੱਲ ਬਾਬਾ ਜੀ ਇਹ ਦੱਸਿਓ, ਆਪਾਂ ਪਿੱਛੇ ਬਾਬਾ ਜਥੇਦਾਰ ਹਨੂਮਾਨ ਸਿੰਘ ਜੀ ਸਾਡੇ ਇੱਥੇ ਤਾਂ ਬਹੁਤ ਸਤਿਕਾਰਤ ਨੇ ਇਹ ਹਸਤੀ, ਇਹਨਾਂ ਦੀ ਤਸਵੀਰ ਪਿੱਛੇ ਤੁਸੀਂ ਕਿਉਂ ਲਗਾਈ ਹੈ?
ਹਾਂਜੀ ਹਾਂਜੀ। ਨਹੀਂ, ਇਹਨਾਂ ਦੀ ਤਸਵੀਰ ਦੇਖੋ, ਸਾਡੇ ਜਥੇਦਾਰ ਸਾਹਿਬ ਨੇ, ਸਾਡੇ ਸ਼ਹੀਦ ਨੇ। ਜੇ ਉਹਨਾਂ ਦਾ ਬੱਚਾ ਇੱਥੇ ਬੈਠਾ ਗੱਲਬਾਤ ਕਰ ਰਿਹਾ ਤੇ ਆਪਦੇ ਪਿਓ ਦੀ ਪ੍ਰਮੋਸ਼ਨ ਕਰੂਗਾ ਪਿੱਛੇ, ਅਸੀਂ ਸਾਡੇ ਤੇ ਹੱਥ ਆ ਸ਼ਹੀਦਾਂ ਦਾ।
ਜੇ ਤੁਸੀਂ ਕੁਝ ਕਰੋ ਤਰੀਕਾ ਹੋਰ ਸੀਗਾ।
ਉਹ ਨਹੀਂ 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 ਨਹੀਂ, ਕੋਈ ਚੱਕਰ ਨਹੀਂ। ਅਸੀਂ nihang singh ਦੇ ਬਾਣੇ 'ਚ ਆ, ਸਾਡੇ ਬੁੱਢੇ ਦਲ ਦੇ ਜਥੇਦਾਰ ਰਹੇ ਨੇ, ਸ਼ਹੀਦ ਹੋਏ ਨੇ, ਤੇ ਅਸੀਂ ਇਹਨਾਂ ਦੇ ਪੂਰਨਿਆਂ ਤੇ ਆ ਤੇ ਅਸੀਂ ਵੀ ਬੈਠੇ ਆ।
ਇੱਕ ਮਹਿਰੋਂ ਸਾਹਿਬ, ਤੁਸੀਂ ਇਹ ਦੱਸਿਆ ਕਿ ਮੇਰੇ ਕੋਲ ਐਵੇਂ ਦੇ ਕੇਸ ਆਉਂਦੇ ਨੇ, ਕਿੰਨੇ ਕੁ ਕੇਸ ਆਏ ਹੋਣੇ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆਪਸੀ ਜੋ ਸੰਪਰਕ ਬਣਾਉਂਦੇ ਨੇ, ਕਿੰਨੇ ਕੁ ਕੇਸ ਆਉਂਦੇ ਨੇ?
ਹਾਂਜੀ ਹਾਂ।
ਤੇ
ਪਹਿਲਾ ਕੇਸ ਸਕੇ ਚਾਚੇ ਤਾਏ ਦੀ, ਮਤਲਬ ਇੱਕ ਮੁੰਡਾ 22 ਸਾਲ ਦਾ, ਉਹਦੀ 7 ਸਾਲ ਦੀ ਬੱਚੀ ਨਾਲ ਫਿਜ਼ੀਕਲ ਰਿਲੇਸ਼ਨ, ਸਾਡੇ ਕੋਲ ਔਨ ਰਿਕਾਰਡ ਵੀਡੀਓ ਵੀ ਨੇ। ਉਹ ਇੱਕੋ ਪਰਿਵਾਰ 'ਚ ਰਹਿ ਰਹੇ ਆ, ਜੋ ਦੱਸਣੇ ਜ਼ਰੂਰੀ ਨੇ, ਬਾਕੀ ਤਾਂ ਚੇਤਾ ਭੁੱਲ ਜਾਂਦਾ, ਹੱਦੋਂ ਵੱਧ ਨੇ। ਦੂਜਾ ਕੇਸ ਸਕੇ ਚਾਚੇ ਨੇ ਸਕੀ ਭਤੀਜੀ ਨਾਲ ਬਹੁਤ ਟਾਈਮ ਉਹਦੇ ਨਾਲ ਸਰੀਰਕ ਸੰਬੰਧ ਰੱਖੇ, ਕਿਸੇ ਤਰੀਕੇ ਪਤਾ ਲੱਗ ਗਏ, ਹਾਲਾਂਕਿ ਦੱਸ ਦਈਏ ਵੀ ਮਹੀਨੇ ਦੇ ਵਿੱਚ ਉਹਦੀ ਮੌਤ ਹੋ ਗਈ ਸੀ, ਚਾਚਾ ਹੈ ਨਹੀਂ ਹੁਣ ਇਸ ਦੁਨੀਆ ਤੇ। ਫਿਰ ਇੱਕ ਪਰਿਵਾਰ ਆਉਂਦਾ ਜਿਨ੍ਹਾਂ ਦੇ ਪਰਿਵਾਰ 'ਚ ਦੋ ਹੀ ਬੱਚੇ ਸੀ। ਅਸੀਂ ਬਚਨਾਂ ਦੇ ਪੱਕੇ ਆ, ਅਸੀਂ ਕਹੀ ਹੋਈ ਗੱਲ ਤੇ ਪੂਰੇ ਉਤਰਦੇ ਆ। ਜੇ ਉਹਨਾਂ ਨੇ ਕਹਿਤਾ ਸੀ ਬਾਬਾ ਜੀ ਆਹ ਗੱਲ ਇੱਥੇ ਹੀ ਖਤਮ ਹੋ ਜੇ, ਤੇ ਅਸੀਂ ਇੱਥੇ ਹੀ ਖਤਮ ਕਰਤੀ। ਸਾਨੂੰ ਨਹੀਂ ਪਤਾ ਕੌਣ ਕਿੱਥੋਂ ਦੇ ਕਿੱਥੋਂ ਦੇ ਨਹੀਂ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਭਾਈ ਸਾਹਿਬ ਨੇ ਅੱਜ ਉਹ ਗੱਲਬਾਤ ਦੀ ਐਗਜ਼ਾਮਪਲ ਬਣਾਤੀ ਆ, ਦੇਤੀ ਆ।
ਇਸ ਤਰ੍ਹਾਂ ਦੇ ਜਿਹੜੇ ਕੇਸ ਤੁਹਾਡੇ ਕੋਲ ਆ ਰਹੇ ਆ, 2 ਮਿੰਟ, ਇਹ ਤੁਸੀਂ ਇਹੋ ਜਿਹੇ ਕੋਈ ਸਮਾਜ ਸੁਧਾਰ ਦੀ ਲਹਿਰ ਚਲਾਓਗੇ ਕਿ ਇਹ ਕਾਰਨ ਇਕੱਲਾ ਉਹੀ ਨਹੀਂ ਨਾ ਹੋ ਸਕਦਾ, ਉਸ ਦਾ ਇਕੱਲਾ ਕਾਰਨ ਉਹ ਨਹੀਂ ਹੋ ਸਕਦਾ।
ਫਿਰ ਅਸੀਂ ਹਾਂ, ਇਹ ਤਰੀਕਾ ਦੱਸਦੇ ਹਾਂ ਤੁਹਾਨੂੰ, ਤਰੀਕਾ ਦੱਸਦੇ ਹਾਂ, ਨਹੀਂ ਤਰੀਕਾ ਦੱਸਦੇ ਹਾਂ ਬਾਈ ਜੀ, ਤਰੀਕਾ ਦੱਸਦੇ ਤੁਹਾਨੂੰ। ਫਿਰ ਇੱਕ ਅੰਮ੍ਰਿਤਸਰ ਸਾਹਿਬ ਤੋਂ ਇੱਕ ਅੰਮ੍ਰਿਤਧਾਰੀ ਬੀਬੀ ਆਉਂਦੀ ਆ, ਵੈਸੇ ਮਿਲ ਕੇ ਮਿਲਣ ਆਉਂਦੇ ਆ ਪਰਿਵਾਰ ਪਾਸੇ ਕਰਕੇ, ਕਹਿੰਦੇ ਗੱਲਬਾਤ ਕਰਨੀ ਹੈ। ਮੈਂ ਕੀ ਕਹਿੰਦੇ ਵੀ ਬੱਚਾ ਸੀਗਾ ਤੇ ਪੜ੍ਹਨ ਬੈਠਾ ਵੀ, ਉਹਦੀ 11 ਕੁ ਸਾਲ ਦੀ ਉਮਰ ਸੀ ਸ਼ਾਇਦ, 12 ਸਾਲ ਉਹਨਾਂ ਨੇ ਕਿਹਾ। ਤੇ ਕਹਿੰਦਾ ਵੀ ਪੜ੍ਹਨ ਲਈ ਤਾਂ ਆਨਲਾਈਨ ਕਲਾਸਾਂ ਫੋਨ ਦੇਣੇ ਹੀ ਪੈਣੇ ਆ, ਫੋਨ ਦੇਤਾ। ਕਹਿੰਦੇ ਵੀ ਜਦੋਂ ਰਾਤ ਜੇ ਨੂੰ ਮੈਂ ਵੀ ਕਰੋਮ ਖੋਲ੍ਹਿਆ ਉਹ ਤੇ ਪੇਜ ਸਾਰੇ ਆਫ ਸੀ, ਤੇ ਹਿਸਟਰੀ ਖੋਲ੍ਹੀ ਤੇ ਉਹਦੇ ਤੇ ਪੋਰਨ ਸਾਈਟਾਂ ਉਹਨੇ ਸਰਚ ਕੀਤੀਆਂ ਹੋਈਆਂ ਸੀ। ਅਸਲ ਦੇ ਵਿੱਚ ਲੱਚਰਤਾ ਤਾਂ ਸੋਸ਼ਲ ਮੀਡੀਆ ਦੇ ਵਿੱਚ ਪੰਜਾਬੀ ਵੀ ਫੈਲਾ ਰਹੇ ਆ ਨਾ, ਠੀਕ ਆ। ਉਹਦੇ 'ਚ ਫਿਕਰ ਆ ਬੱਚਿਆਂ ਦਾ, ਮਾਵਾਂ ਨੂੰ ਵੀ ਫਿਕਰ ਆ, ਪਿਓਾਂ ਨੂੰ ਵੀ ਫਿਕਰ ਆ, ਸਾਨੂੰ ਵੀ ਫਿਕਰ ਆ, ਠੀਕ ਆ। ਤੁਸੀਂ ਕੀ ਕਹਿ ਰਹੇ ਸੀ ਬਾਈ ਜੀ?
ਮੈਂ ਕਿਹਾ ਜਿਸ ਤਰੀਕੇ ਨਾਲ ਤਾਂ ਇਹ ਪਰਿਵਾਰਕ ਰਿਸ਼ਤਿਆਂ ਵਿੱਚ ਇਸ ਤਰੀਕੇ ਦੇ ਜੋ ਨਜਾਇਜ਼ ਚੀਜ਼ਾਂ ਚੱਲਦੀਆਂ, ਉਸ ਦੇ ਸੁਧਾਰ ਪ੍ਰਤੀ ਤੁਸੀਂ ਕੁਝ।
ਹਾਂ, ਇਸ ਤਰੀਕੇ ਦੀ ਤੁਹਾਨੂੰ ਸਾਡੇ ਕੋਲੇ ਜਿਹੜਾ ਪਹਿਲਾ ਕੇਸ ਆਇਆ, ਵੀਡੀਓ ਆ ਗਈ ਤੇ ਇਸ ਮੀਡੀਆ ਦੇ ਵਿੱਚ ਦੱਸਣ ਲੱਗੇ ਹਾਂ ਅਸੀਂ ਉਸ ਮੁੰਡੇ ਨੂੰ ਮਾਰਨ ਚਲੇ ਗਏ, ਠੀਕ ਆ। ਜਦੋਂ ਇਹ ਗੱਲਬਾਤ ਹੋਈ, ਹੱਦੋਂ ਪਰੇ ਲੰਘ ਗਈ ਗੱਲ, ਕਿਉਂਕਿ ਸਾਡੇ ਤਾਂ ਪਤਾ ਹੀ ਨਹੀਂ ਵੀ ਜਿਹੜੀ 7 ਸਾਲ ਦੀ ਬੱਚੀ ਦਾ ਸਰੀਰਕ ਸੰਬੰਧ ਬਣਾ ਰਹੇ ਆ। ਜੇ ਤੁਹਾਨੂੰ ਅਸਲ ਦੇ ਵਿੱਚ ਵੀਡੀਓ ਦਿਖਾਉਣੀ, ਸ਼ੇਅਰ ਕਰਨੀ ਕਾਨੂੰਨੀ ਜੁਰਮ ਆ। ਇੱਥੋਂ ਤੱਕ ਕਿ ਅਸੀਂ ਸਿਰਫ ਇਨਵੈਸਟੀਗੇਸ਼ਨ ਆਫੀਸਰ ਨੂੰ ਹੀ ਦਿੱਤੀ, ਆਪਦੇ ਸਿੰਘਾਂ ਨੂੰ ਵੀ ਨਹੀਂ ਦਿਖਾਈ ਵੀ ਇਹਦੇ 'ਚ ਆਪਾਂ ਕੰਮ ਕਰਨ ਚੱਲੇ ਆ। ਹੁਕਮ ਆ ਲੀਡਰ ਦਾ, ਤੁਰਨਾ ਤੇ ਤੁਰਨਾ ਵਾ, ਜਿਹੜੇ ਕੰਮ ਮਰਜ਼ੀ ਜਾਣਾ।
ਅਸੀਂ ਉਸ ਬੱਚੀ ਦੀ ਇੱਜ਼ਤ, ਇੱਥੋਂ ਤੱਕ ਕਿ ਉਸ ਬੱਚੀ ਦਾ ਪਿਓ ਸਾਲ ਦੇ ਨੇੜੇ ਹੋਣ ਵਾਲਾ ਉਸ ਕੇਸ ਨੂੰ ਸਾਡੇ ਮਿੰਨਤਾਂ ਕਰ ਕਰ ਥੱਕ ਗਿਆ ਵੀ ਬਾਬਾ ਜੀ ਮੈਨੂੰ ਵੀਡੀਓ ਤਾਂ ਦਿਖਾ ਦਿਓ। ਮੈਂ ਕਿਹਾ ਵੀ ਵੀਡੀਓ ਨਹੀਂ ਦਿਖਾ ਸਕਦੇ, ਤੈਨੂੰ ਇੰਨਾ ਦੱਸਤਾ ਨਾ ਤੇਰੀ ਬੱਚੀ ਦਾ ਤੇਰੇ ਘਰੇ ਹੀ ਰੇਪ ਹੁੰਦਾ ਰਿਹਾ, ਜੇ ਤੂੰ ਅਣਖੀ ਆ ਤੈਨੂੰ ਠੋਕ ਦਿੰਦਾ, ਫਿਰ ਤੈਨੂੰ ਦੱਸ ਦਿੰਦੇ। ਚਲੋ ਪੁਲਿਸ ਤੱਕ ਗੱਲ ਗਈ ਤੇ ਉਹ ਬੰਦਾ ਜੇਲ੍ਹ 'ਚ ਆ, ਜੇਲ੍ਹ 'ਚ ਆ। ਇਹਦੇ ਵਿੱਚ ਆਏ ਆ ਨਾ ਬਾਈ ਜੀ, ਪਰਿਵਾਰ ਆਉਣਗੇ ਸਾਨੂੰ ਦੱਸਣਗੇ, ਉਹਦੇ 'ਚ ਬੱਚੀ ਦਾ ਪਰਿਵਾਰ ਦਾ ਕੋਈ ਵੇਰਵਾ ਨਾ ਫੋਟੋ ਵੀਡੀਓ ਨਹੀਂ ਹੋਊਗੀ। ਪਰਚਾ ਦਰਜ ਹੋ ਕੇ ਉਹਦੇ ਤੇ ਜਿਹੜੀ ਪੋਕਸੋ ਐਕਟ ਲੱਗਦਾ 66 76 ਲੱਗਦੀ, ਉਹਦੇ ਤਹਿਤ ਬੰਦ ਕੀਤਾ ਜਾਊਗਾ। ਕੋਈ ਨਿਊਜ਼ ਨਹੀਂ ਆਉਣੀ, ਕੋਈ ਅਖਬਾਰ 'ਚ ਫੋਟੋ ਨਹੀਂ ਆਉਣੀ ਵੀ ਪਰਿਵਾਰ ਨੂੰ ਇਹ ਨਾ ਹੋਵੇ ਸਾਡੀ ਬੇਇੱਜ਼ਤੀ ਹੁੰਦੀ ਆ। ਕਾਰਵਾਈਆਂ ਤਾਂ ਹੋਣਗੀਆਂ ਬਾਈ।
ਉਹ ਇਹ ਗੱਲ ਵੱਖਰੀ, ਤੁਸੀਂ ਜਿਹੜੀ ਕਹਿ ਗਏ ਕੁਝ ਹੋਰ ਦੀ।
ਹਾਂ
ਮੈਂ ਇਹ ਪੁੱਛ ਰਿਹਾ ਸੀ, ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਕੇਸ ਆਉਂਦੇ ਆ, ਉਸ ਤੋਂ ਤੁਸੀਂ ਮਤਲਬ ਕਿ ਕੋਈ ਅਲੱਗ ਇੱਕ ਪਲਾਨ ਇਹੋ ਜਿਹੀ ਕੋਈ ਕੀਤੀ ਹੈ ਕਿ ਸੁਸਾਇਟੀ ਵਿੱਚ, ਸਮਾਜ ਵਿੱਚ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਇਹੋ ਜਿਹਾ ਕੋਈ ਸੁਨੇਹਾ ਦੇ ਦਿੱਤਾ ਜਾਵੇ ਕਿ ਇਸ ਤਰੀਕੇ ਨਾਲ ਘਰੇਲੂ ਰਿਲੇਸ਼ਨ ਜਿਹੜੇ ਘਰਾਂ ਵਿੱਚ ਇੱਦਾਂ ਰਿਲੇਸ਼ਨ ਨਹੀਂ ਉਸ ਤਰ੍ਹਾਂ
ਹਾਂਜੀ, ਉਹਦੇ ਲਈ ਹੀ ਪ੍ਰੈਸ ਕਾਨਫਰੰਸ ਕੀਤੀ ਆ। ਪਿੰਡਾਂ ਦੀਆਂ ਪੰਚਾਇਤਾਂ ਨੂੰ ਸੱਦਾ ਦੇਤਾ। ਅੱਜ ਤਰੀਕ 7 ਆ, 8 ਤਰੀਕ ਸਾਰੀ, 9 ਤਰੀਕ ਸਾਰੀ ਸ਼ਾਮ 5 ਵਜੇ ਤੱਕ ਮੈਂ ਪਿੰਡ ਮਹਿਰੋਂ ਆਪਦੇ ਘਰੇ ਮਿਲੂੰਗਾ। ਪਿੰਡ ਦੀਆਂ ਪੰਚਾਇਤਾਂ ਆਉਣ, ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਇਸ ਚੀਜ਼ ਦਾ ਦਰਦ ਰੱਖਦੀਆਂ ਵੀ ਸਾਡੀ ਆਉਣ ਵਾਲੀਆਂ ਨਸਲਾਂ, ਸਾਡੇ ਬੱਚੇ ਇਸ ਵਹਿਣ 'ਚ ਵਹਿ ਨਾ ਜਾਣ ਕਿਤੇ, ਤੇ ਅਸੀਂ ਉਹਨਾਂ ਨੂੰ ਤਰੀਕੇ ਨਾਲ ਪਿੰਡਾਂ ਦੇ ਸਰਪੰਚਾਂ ਰਾਹੀਂ ਹੀ ਇਸ ਚੀਜ਼ ਨੂੰ ਫੈਲਾਵਾਂਗੇ। ਅਸੀਂ ਕਾਨੂੰਨ ਤੋੜਨਾ ਨਹੀਂ ਚਾਹੁੰਦੇ, ਕਿਸੇ ਦਾ ਜੀਅ ਨਹੀਂ ਕਰਦਾ ਬਾਈ ਜੀ ਪ੍ਰਸ਼ਾਸਨ ਦੇ ਨਾਲ ਮੱਥਾ ਲਾਈਏ ਜਾਂ ਅਸੀਂ ਆਪਦੇ ਘਰ ਛੱਡ ਗਏ ਜਾਂ ਅਸੀਂ ਬਾਗੀ ਹੋ ਜਾਈਏ ਜਾਂ ਅਸੀਂ ਖੂਨ ਵਹਾਈਏ। ਸਾਡਾ ਜੀਅ ਕਰਦਾ ਪੰਜਾਬ ਵਸਦਾ ਰਵੇ, ਪੀਸਫੁਲ ਰਵੇ, ਸਾਰੇ ਸੁਖੀ ਵਸਣ, ਨੌਜਵਾਨ ਵੀ ਵਧੀਆ ਰਹਿਣ। ਪਰ ਜਦੋਂ ਸਾਡੇ ਇਹਨਾਂ ਗੱਲਾਂ ਦੇ ਉੱਤੇ ਡਾਕੇ ਮਾਰਦੇ ਆ ਨਾ ਲੋਕ ਇੱਦਾਂ ਦੇ ਬੇਫਿਕਰ ਹੋ ਕੇ ਵੀ ਸਾਨੂੰ ਡਰ ਹੀ ਕੋਈ ਨਹੀਂ, ਤੇ ਉਦੋਂ ਬਾਈ ਗੁੱਸਾ ਚੜ੍ਹਦਾ। ਫਿਰ ਕਹਿੰਦੇ ਹੁੰਦੇ ਵੀ ਜਦੋਂ ਇਹੋ ਜਿਹੀਆਂ ਗੱਲਾਂ ਪੰਜਾਬ 'ਚ ਹੋਣ ਲੱਗ ਜਾਣ ਫਿਰ ਅੱਤਵਾਦ ਦੇ ਦੁੱਧ ਨੂੰ ਜਾਗ ਲੱਗ ਜਾਂਦਾ ਹੁੰਦਾ ਬਾਈ ਜੀ। ਇਹ ਕਿਸੇ ਬਾਤ
ਜਿਹੜਾ ਤੁਸੀਂ ਕਿਹਾ ਲਿਖਤੀ ਤੌਰ ਤੇ ਦਿਓਗੇ ਐਸਐਸਪੀ ਲੈਵਲ ਤੇ, ਡੀਸੀ ਲੈਵਲ ਤੇ, ਉਹ ਕਦੋਂ ਤੱਕ ਤੁਸੀਂ ਦਿਓਗੇ?
ਕੱਲ੍ਹ ਨੂੰ ਤੇ ਪਰਸੋਂ ਨੂੰ ਸਰਪੰਚਾਂ ਦੀਆਂ ਟੀਮਾਂ ਮੈਂਬਰਾਂ ਦੀਆਂ ਸਾਨੂੰ ਮਿਲਣ ਆਉਣਗੀਆਂ, ਜਿਨ੍ਹਾਂ 'ਚ ਅਣਖ ਗੈਰਤ ਹੈ ਉਹਨਾਂ ਦੇ ਹੀ। ਉਹ ਵੇਖ ਲਓ, ਮੰਨ ਲਓ ਕੋਈ ਲੁਧਿਆਣੇ ਜ਼ਿਲ੍ਹੇ ਤੋਂ ਆ ਗਈ ਪੰਚਾਇਤ, ਅਸੀਂ ਸਾਰਾ ਨੋਟ ਕੀਤਾ ਹੋਇਆ ਲੁਧਿਆਣੇ ਜ਼ਿਲ੍ਹੇ 'ਚ ਕਿਹੜੇ ਕਿਹੜੇ ਬੰਦੇ ਇਸ ਚੀਜ਼ ਦੇ ਵਿੱਚ ਹੈਗੇ ਆ। ਉਹਨਾਂ ਦਾ ਬਾਇਓਡਾਟਾ ਉਹਨਾਂ ਦੀ ਲੈਟਰ ਪੈਡ ਦੇ ਨਾਲ ਲਾ ਕੇ ਲਿਖਤੀ ਤੇ ਉਹਨਾਂ ਦੀ ਸਾਰੇ ਸਾਈਨ ਕਰਾ ਕੇ ਤੇ ਲੁਧਿਆਣੇ ਦੇ ਹੀ ਐਸਐਸਪੀ ਸਾਹਿਬ ਨੂੰ ਦਿੱਤਾ ਜਾਊਗਾ।
ਨਹੀਂ, ਜਿਹੜਾ ਇਲਾਕੇ ਦੇ ਤੁਸੀਂ ਹੋ, ਉਸ ਇਲਾਕੇ ਦੀਆਂ ਪੰਚਾਇਤਾਂ ਕੋਈ ਤੁਹਾਡੇ ਨਾਲ ਰਾਬਤਾ ਕਰਿਆ ਜਾਂ ਤੁਸੀਂ ਉਹਨਾਂ ਨਾਲ ਰਾਬਤਾ ਕੀਤਾ?
ਜਾਂ ਤੁਸੀਂ ਹਾਂ।
ਦੇਖੋ ਇਹ ਗੱਲ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਕਿ ਭਾਈ amritpal singh mehron ਵੱਲੋਂ press conference ਰਾਹੀਂ ਪੰਜਾਬ ਦੇ ਇਹਨਾਂ ਵੈਦਾਂ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ, ਜੋ ਕਿ ਆਪਣੀਆਂ ਗਲਤ ਐਡਾਂ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਗਲਤ ਰਾਹਾਂ ਵੱਲ ਤੋਰ ਰਹੇ ਨੇ।
ਤੇ ਉੱਥੇ ਇਹਨਾਂ ਦੇ ਨਤੀਜੇ ਵੀ ਗਲਤ ਆ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਜੋ ਵੀ ਭਾਈ amritpal singh mehron ਵੱਲੋਂ press conference ਰਾਹੀਂ ਇਹਨਾਂ ਵੈਦਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਜੋ ਵੀ ਭਾਈ amritpal singh mehron ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।